ਪੰਜਾਬ ਦੇ ਵਿੱਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਪਿਛਲੇ ਦਸ ਮਹੀਨਿਆਂ ਤੋਂ ਜਿਹੜਾ ਅੰਦੋਲਨ ਚੱਲ ਰਿਹਾ, ਉਸ ਨੂੰ ਲੈ ਕੇ ਜਿਵੇਂ ਹੁਣ ਮਰਨ ਵਰਤ ਤੇ ਜਗਜੀਤ ਸਿੰਘ Dallewal ਹੋਰਾਂ ਦਾ ਅੱਜ ਵੀਹਵਾਂ ਦਿਨ ਹੈ, ਜਿਸ ਨੂੰ ਲੈ ਕੇ ਹੁਣ ਗੱਲਬਾਤ ਜੇਕਰ ਦੇਖੀ ਜਾਵੇ ਤਾਂ ਅੱਜ ਹੁਣ ਜਿਹੜੀ ਵੱਡੀ ਖਬਰ ਇੱਕ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਹੁਣ PM Modi ਹੋਰਾਂ ਦੇ ਵੱਲੋਂ ਵੀ ਇੱਕ ਮੀਟਿੰਗ ਸੱਦੀ ਗਈ ਹੈ। ਮੀਟਿੰਗ ਦੇ ਵਿੱਚ ਕੀ ਕੁਝ ਗੱਲਬਾਤ ਹੋਈ ਹੈ, ਇਹ ਵੀ ਚਰਚਾ ਕਰਾਂਗੇ। ਇਸ ਤੋਂ ਇਲਾਵਾ ਗੱਲਬਾਤ ਹੋਵੇਗੀ ਗੁਰਨਾਮ ਸਿੰਘ ਚੜੂਨੀ ਹੋਰਾਂ ਦੇ ਵੱਲੋਂ ਅੱਜ ਜਗਜੀਤ ਸਿੰਘ Dallewal ਹੋਰਾਂ ਦੇ ਨਾਲ ਮੁਲਾਕਾਤ ਕਰਨੀ ਹੈ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੀ ਮੀਟਿੰਗ ਕਰਕੇ ਕੋਈ ਵੱਡਾ ਐਲਾਨ ਕੀਤਾ ਜਾ ਸਕਦਾ ਹੈ। ਤੋ ਸੋ ਇਹਨਾਂ ਗੱਲਾਂ ਬਾਤਾਂ ਦੇ ਉੱਤੇ ਜੇਕਰ ਗੱਲਬਾਤ ਕਰੀਏ ਤਾਂ ਜੋ ਬੀਤੇ ਦਿਨ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਤੀਜਾ ਜੱਥਾ ਇੱਕ ਸੌ ਇੱਕ ਮਰਜੀਵੜਿਆਂ ਦਾ ਗਿਆ ਸੀ, ਉਹਦੇ ਉੱਤੇ ਜਿਸ ਤਰ੍ਹਾਂ ਅੱਥਰੂ ਗੈਸ ਦੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ ਨੇ, ਇਹਨਾਂ ਸਾਰੀਆਂ ਖਬਰਾਂ ਦੀ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਰੋਜ਼ਾਨਾ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਸਵਾਗਤ ਹੈ ਜੀ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ PM Modi ਹੋਰਾਂ ਦੇ ਵੱਲੋਂ ਕਿਸਾਨੀ ਮਸਲਿਆਂ ਨੂੰ ਲੈ ਕੇ ਵੀ ਇੱਕ ਮੀਟਿੰਗ ਸੱਦੀ ਗਈ ਹੈ, ਕੀ ਸੱਚ ਹੈ ਜੀ ਇਹਦਾ?
ਮਨਦੀਪ ਜੀ, ਦੇਖੋ, ਮੀਡੀਆ ਦੇ ਇੱਕ ਹਿੱਸੇ 'ਚ ਇਹ ਖਬਰ ਛਪੀ ਹੈ।
ਜੀ।
ਹੁਣ ਇਹ ਨਹੀਂ ਪਤਾ ਵੀ ਇਹਦੇ 'ਚ ਕਿੰਨੀ ਕੁ ਸੱਚਾਈ ਹੈ ਜਾਂ ਇਹ ਪਲਾਂਟਡ ਖਬਰ ਹੈ।
ਹੂੰ
ਉਸ ਖਬਰ 'ਚ ਕਿਹਾ ਗਿਆ ਹੈ ਕਿ ਕੱਲ ਲੰਘੇ ਕੱਲ ਮੀਨਸ ਚੌਦਾਂ ਦਸੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੰਸਦ ਭਵਨ 'ਚ, ਕਿਉਂਕਿ ਸੈਸ਼ਨ ਚੱਲ ਰਿਹਾ ਹੈ, ਸੰਸਦ ਭਵਨ 'ਚ ਇੱਕ ਮੀਟਿੰਗ ਕੀਤੀ ਹੈ, ਜਿਹਦੇ 'ਚ ਕੇਂਦਰ ਦੇ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਜਿਹੜੇ ਜੇ ਪ੍ਰਕਾਸ਼ ਨੱਡਾ ਸਿਹਤ ਮੰਤਰੀ ਨੇ, ਉਹ ਮੌਜੂਦ ਸੀ।
ਜੀ ਜੀ,
ਵੀ ਉਹਦੇ 'ਚ ਇਹ ਕਿਹਾ ਗਿਆ ਉਸ ਖਾਨ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਸ ਮੀਟਿੰਗ 'ਚ ਪੰਜਾਬ 'ਚ ਜਿਹੜਾ ਚੱਲ ਰਿਹਾ ਕਿਸਾਨ ਅੰਦੋਲਨ ਸ਼ੰਭੂ ਤੇ ਖਨੌਰੀ ਬਾਰਡਰ 'ਚ ਵੀ ਉਹਦੇ ਬਾਰੇ ਗੱਲਬਾਤ ਕੀਤੀ ਹੈ ਤੇ ਜਾਣਕਾਰੀ ਲਈ ਹੈ ਅੰਦੋਲਨ ਬਾਰੇ।
ਜੀ
ਜੇ ਇਹ ਸੱਚ ਹੈ, ਜੇ ਆਪਾਂ ਮੰਨ ਲਈਏ ਵੀ ਜੇ ਖਬਰ ਸੱਚ ਹੈ, ਤਾਂ ਮੈਨੂੰ ਲੱਗਦਾ ਹੈ ਕਿ ਚਲੋ ਦੇਰ ਨਾਲ ਹੀ ਸਹੀ ਪ੍ਰਧਾਨ ਮੰਤਰੀ ਦੀ ਜਾਗ ਤਾਂ ਖੁੱਲੀ ਹੈ ਵੀ ਜਿਹੜੇ ਦੇਸ਼ ਦੇ ਅੰਨਦਾਤਾ ਨੇ, ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਵਾਲੇ ਕਿਸਾਨ ਨੇ, ਉਹ ਕਿਵੇਂ ਠੰਡੀਆਂ ਰਾਤਾਂ 'ਚ ਬਾਰਡਰਾਂ ਤੇ ਪਏ ਨੇ, ਕਿਵੇਂ ਅੱਜ ਜਗਜੀਤ ਸਿੰਘ Dallewal ਜਿਹੜੇ ਵੱਡੇ ਕਿਸਾਨ ਆਗੂ ਨੇ, ਜਿਨ੍ਹਾਂ ਜਿਹੜੇ ਕੈਂਸਰ ਦੇ ਰੋਗ ਤੋਂ ਪੀੜਤ ਨੇ, ਉਹਨਾਂ ਨੂੰ ਅੱਜ ਵੀਹਵਾਂ ਦਿਨ ਉਹਨਾਂ ਦਾ ਮਰਨ ਵਰਤ ਹੋ ਗਿਆ ਤੇ ਲਗਭਗ ਉਹਨਾਂ ਦਾ ਤੇਰਾਂ ਤੇ ਚੌਦਾਂ ਕਿਲੋ ਜਿਹੜਾ ਵਜ਼ਨ ਹੈ ਉਹ ਘੱਟ ਚੁੱਕਿਆ ਹੈ ਤੇ ਉਹਨਾਂ ਦੀ ਜਿਹੜੀ ਸਿਹਤ ਹੈ ਲਗਾਤਾਰ ਵਿਗੜ ਰਹੀ ਹੈ ਤੇ ਚਿੰਤਾਜਨਕ ਬਣਦੀ ਜਾ ਰਹੀ ਹੈ। ਡਾਕਟਰ ਜਿਹੜੇ ਉਹਨਾਂ ਦੇ ਚੈੱਕਅਪ ਕਰਦੇ ਨੇ, ਉਹ ਵੀ ਲਗਾਤਾਰ ਉਹਨਾਂ ਦੀ ਸਿਹਤ ਤੇ ਚਿੰਤਾ ਪ੍ਰਗਟਾ ਰਹੇ ਨੇ ਕਿ ਕਿਸੇ ਵੀ ਵੇਲੇ ਕੋਈ ਕਿਡਨੀ ਫੇਲ ਹੋ ਸਕਦੀ ਹੈ, ਕੋਈ ਲੀਵਰ ਦਾ ਰੋਗ ਹੋ ਸਕਦਾ ਹੈ, ਕੋਈ ਹਾਰਟ ਅਟੈਕ ਹੋ ਸਕਦਾ ਹੈ। ਕੱਲ੍ਹ ਆਪਾਂ ਸਾਰਿਆਂ ਨੇ ਦੇਖਿਆ ਹੋਣਾ ਹੈ ਕਿ ਉਹਨਾਂ ਨੂੰ ਉਹ ਖੁਦ ਉੱਠ ਵੀ ਨਹੀਂ ਪਾ ਰਹੇ ਸੀ। ਉਹਨਾਂ ਦੇ ਜਿਹੜੇ ਸਹਿਯੋਗੀ ਕਾਰਕੁਨ ਸੀ ਉਹ ਉਹਨਾਂ ਨੂੰ ਉਠਾ ਰਹੇ ਸੀ, ਉਹਨਾਂ ਨੂੰ ਜੁੱਤੀ ਵੀ ਦੂਜੇ ਪਾ ਰਹੇ ਸੀ, ਯਾਨੀ ਕਿ ਇਸ ਹੱਦ ਤੱਕ ਜਿਹੜੇ Dallewal ਸਾਹਿਬ ਦੀ ਜਿਹੜੀ ਸਿਹਤ ਹੈ ਉਹ ਕਮਜ਼ੋਰ ਹੋ ਚੁੱਕੀ ਹੈ। ਸੋ ਇਸ ਸਭ ਦੇ ਵਿਚਾਲੇ ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਈ ਗੰਭੀਰ ਹੋਏ ਨੇ ਕਿਸਾਨ ਚੱਲ ਰਹੇ ਕਿਸਾਨ ਅੰਦੋਲਨ ਨੂੰ ਲੈ ਕੇ, ਤਾਂ ਇਹ ਸ਼ੁਭ ਸ਼ਗਨ ਹੈ ਤੇ ਸ਼ੁਭ ਸੰਕੇਤ ਹੈ ਤੇ ਇਹ ਵਾਹਿਗੁਰੂ ਕਰੇ ਕਿ ਜਿਹੜੀ ਖਬਰ ਛਪੀ ਹੈ ਇੱਕ ਹਿੱਸੇ 'ਚ ਮੀਡੀਆ ਦੇ 'ਚ ਅੱਜ ਉਹ ਸੱਚੀ ਹੋਵੇ ਕਿ ਹਾਂ ਵਾਕਈ ਪ੍ਰਧਾਨ ਮੰਤਰੀ ਨੇ ਨਾ ਅੰਦੋਲਨਾਂ ਬਾਰੇ ਜਿਹੜੀ ਜਾਣਕਾਰੀ ਲਈ ਹੈ। ਤੇ ਜੇਕਰ ਅਜਿਹਾ ਹੁੰਦਾ ਹੈ ਮਨਦੀਪ ਜੀ, ਫਿਰ ਇਹ ਅਗਲੇ ਦਿਨਾਂ 'ਚ ਹੋ ਸਕਦਾ ਹੈ ਕੋਈ ਨਿਰਦੇਸ਼ ਦੇ ਦੇਣ ਖੇਤੀਬਾੜੀ ਮੰਤਰੀ ਨੂੰ ਜਾਂ ਗ੍ਰਹਿ ਮੰਤਰੀ ਨੂੰ ਕਿ ਮੀਟਿੰਗ ਕਰੋ ਭਾਈ ਕਿਸਾਨਾਂ ਨਾਲ, ਕੀ ਮੰਗਦੇ ਨੇ।
ਜੀ
ਪਤਾ ਤਾਂ ਦੇਖੋ ਉਹਨਾਂ ਨੂੰ ਵੀ ਹੈਗਾ ਮੰਗਦੇ ਕੀ ਨੇ, ਮੰਗਦੇ ਤਾਂ ਕਿਸਾਨ ਕੁਝ ਵੀ ਨਹੀਂ।
ਜੀ
ਜਿਹੜੇ ਵਾਅਦੇ ਪ੍ਰਧਾਨ ਮੰਤਰੀ ਹੋਰਾਂ ਨੇ ਖੁਦ ਕੀਤੇ ਸੀ ਜਦੋਂ ਵੀਹ ਸੌ ਇੱਕੀ 'ਚ ਜਿਹੜਾ ਕਿਸਾਨ ਸੰਘਰਸ਼ ਦੀ ਸਮਾਪਤੀ ਵੇਲੇ ਤਿੰਨ ਕਾਲੇ ਕਾਨੂੰਨ ਵਾਪਸ ਲੈਣ ਦਾ ਐਲਾਨ ਕੀਤਾ ਸੀ, ਉਸ ਵੇਲੇ ਜਿਹੜੇ ਵਾਅਦੇ ਕੀਤੇ ਸੀ ਕਿ ਜਿਹੜੀ ਕਾਨੂੰਨੀ ਗਰੰਟੀ ਦੇਵਾਂਗੇ ਜੀ ਤੁਹਾਨੂੰ ਐਮ ਐਸ ਪੀ ਦੀ, ਤੇ ਤੁਹਾਡੀ ਜਿਹੜੀ ਬਾਕੀ ਮੰਗਾਂ ਨੇ ਉਹਨਾਂ ਦੇ ਉਹਨਾਂ ਦੇ ਹੱਲ ਲਈ ਕਮੇਟੀ ਬਣਾਈ ਜਾਊਗੀ, ਅਜਿਹੇ ਵਾਅਦੇ ਖੁਦ ਕੀਤੇ ਸੀ ਪ੍ਰਧਾਨ ਮੰਤਰੀ ਨੇ।
ਜੀ ਬਿਲਕੁਲ ਜੀ।
ਤੇ ਕਿਸਾਨ ਉਹੀ ਵਾਅਦਿਆਂ ਦੀ ਪੂਰਤੀ ਮੰਗ ਰਹੇ ਨੇ ਕਿ ਭਾਈ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਉਹਨੂੰ ਪੂਰੇ ਕਰ ਦਿਓ, ਹੋਰ ਨਵਾਂ ਤਾਂ ਕਿਸਾਨ ਕੁਝ ਨਹੀਂ ਨਾ ਮੰਗ ਰਹੇ। ਤੇ ਇਸੇ ਗੱਲ ਨੂੰ ਲੈ ਕੇ ਜਿਹੜਾ ਜਗਜੀਤ ਸਿੰਘ Dallewal ਨੇ ਵੀਹ ਦਿਨਾਂ ਤੋਂ ਉਹ ਆਪਣੀ ਜਾਨ ਦੀ ਬਾਜੀ ਤੇ ਖੇਡ ਰਹੇ ਨੇ, ਜਾਨ ਦੀ ਆਹੂਤੀ ਲਾਈ ਹੋਈ ਹੈ ਉਹਨਾਂ ਨੇ। ਉਹਨਾਂ ਦਾ ਸਾਰਾ ਪਰਿਵਾਰ, ਉਹਨਾਂ ਦੀ ਭੈਣ, ਉਹਨਾਂ ਦੇ ਛੋਟਾ ਜਿਹਾ ਪੋਤਰਾ, ਉਹਨਾਂ ਦਾ ਪੁੱਤਰ, ਉਹ ਸਾਰਾ ਪਰਿਵਾਰ ਵੀ ਉੱਥੇ ਡਟਿਆ ਤੇ ਵੱਡੀ ਗਿਣਤੀ 'ਚ ਕਿਸਾਨ ਵੀ ਖਨੌਰੀ ਬਾਰਡਰ ਤੇ ਨੇ। ਇੱਥੋਂ ਤੱਕ ਕਿ ਸੁਪਰੀਮ ਕੋਰਟ ਵੀ ਚਿੰਤਾ ਜ਼ਾਹਰ ਕਰ ਚੁੱਕਿਆ ਹੈ ਸੁਣਵਾਈ ਦੌਰਾਨ ਜਗਜੀਤ ਸਿੰਘ Dallewal ਦੀ, ਤੇ ਪੰਜਾਬ ਤੇ ਹਰਿਆਣਾ ਆਪਣਾ ਕੇਂਦਰ ਦੀਆਂ ਸਰਕਾਰਾਂ ਨੂੰ ਉਹਨਾਂ ਨੇ ਆਦੇਸ਼ ਵੀ ਦਿੱਤੇ ਨੇ ਕਿ ਉਹਨਾਂ ਦੀ ਸਿਹਤ ਲਈ ਨੂੰ ਤੁਰੰਤ ਉਹਨਾਂ ਨੂੰ ਡਾਕਟਰੀ ਸਹਾਇਤਾ ਮੁਹੱਈਆ ਕਰਾਈ ਜਾਏ, ਉਹਨਾਂ ਦੀ ਸਿਹਤ ਸਭ ਤੋਂ ਪਹਿਲਾਂ ਹੈ।
ਬਿਲਕੁਲ ਜੀ। ਹੂੰ
ਤੇ ਇਸੇ ਤਰ੍ਹਾਂ ਮਨਦੀਪ ਜੀ ਹੁਣ ਲਗਾਤਾਰ ਜਿਹੜਾ ਖਨੌਰੀ ਬਾਰਡਰ ਤੇ ਲੋਕਾਂ ਦਾ ਜਿਹੜਾ ਆਮਦ ਹੈ ਉਹ ਵੱਧ ਰਹੀ ਹੈ। ਹੁਣ ਲੋਕਾਂ 'ਚ ਭਾਵੇਂ ਹਲੇ ਉਸ ਪੱਧਰ ਤੱਕ ਗੱਲ ਤਾਂ ਨਹੀਂ ਤੁਰੀ ਜਿਹੋ ਜਿਹੀ ਗੱਲ ਜਦੋਂ ਵਿਸ਼ਵ ਪ੍ਰਸਿੱਧ ਕਿਸਾਨ ਅੰਦੋਲਨ ਲੱਗਿਆ ਸੀ ਉਦੋਂ ਹਰ ਵਰਗ ਦੇਸ਼ ਦਾ ਦਿੱਲੀ ਵੱਲ ਨੂੰ ਕੂਚ ਕਰ ਗਿਆ ਸੀ, ਉਸ ਤਰ੍ਹਾਂ ਦਾ ਤਾਂ ਨਹੀਂ ਹਜੇ ਹੋ ਰਿਹਾ।
ਹੂੰ ਜੀ।
ਪਰ ਇਹ ਜ਼ਰੂਰ ਹੈ ਕਿ ਕਿਸਾਨ ਜ਼ਰੂਰ ਹੁਣ ਥੋੜ੍ਹਾ ਜਾਣ ਲੱਗੇ ਨੇ ਖਨੌਰੀ ਵੱਲ। Dallewal ਸਾਹਿਬ ਦੀਆਂ ਭਾਵੁਕ ਅਪੀਲਾਂ ਵੀ ਕੰਮ ਕਰ ਰਹੀਆਂ ਨੇ ਹੁਣ, ਤੇ ਉਹਨਾਂ ਦੇ ਪਰਿਵਾਰ ਦੀਆਂ ਅਪੀਲਾਂ ਵੀ ਕੰਮ ਕਰ ਰਹੀਆਂ ਨੇ। ਇਸੇ ਤਰ੍ਹਾਂ ਜਿਹੜੇ ਵੱਡੇ ਕਿਸਾਨ ਆਗੂ ਸੰਯੁਕਤ ਕਿਸਾਨ ਮੋਰਚੇ ਦੇ ਤੁਸੀਂ ਦੇਖ ਲਓ, ਭਾਵੇਂ ਉੱਥੇ ਜਿਹੜੇ ਰਕੇਸ਼ ਟਿਕੈਤ ਜੀ ਆਏ, ਹਰਿੰਦਰ ਸਿੰਘ ਲੱਖੋਵਾਲ ਆਏ, ਤੇ ਜਿਹੜੇ ਬਾਕੀ ਆਗੂਆਂ ਨੇ ਵੀ ਵੱਖ-ਵੱਖ ਸਮੇਂ ਹੁਣ ਸਮਰਥਨ ਕੀਤਾ ਇਹਨਾਂ ਨੂੰ।
ਬਿਲਕੁਲ ਜੀ।
ਤੇ ਅੱਜ ਗੁਰਨਾਮ ਸਿੰਘ ਚੜੂਨੀ ਨੇ ਐਲਾਨ ਕੀਤਾ ਹੈ ਤੇ ਉਹਨਾਂ ਨੇ ਕਿਹਾ ਹਰਿਆਣੇ ਦੇ ਕਿਸਾਨਾਂ ਨੂੰ ਕਿ ਭਾਈ Dallewal ਦੀ ਜਾਨ ਨੂੰ ਬਚਾਉਣ ਲਈ ਹੁਣ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ।
ਹੂੰ
ਹੁਣ ਉਹ ਉਹ ਚੜੂਨੀ ਆ ਰਹੇ ਨੇ, ਮੈਨੂੰ ਲੱਗਦਾ ਹੈ ਕਿ ਇਸ ਨਾਲ ਵੀ ਜਿਹੜਾ ਹੈਗਾ ਵੱਡਾ ਉਤਸ਼ਾਹ ਮਿਲੂਗਾ ਜਿਹੜੇ ਕਿਸਾਨ ਨੇ, ਖਾਸ ਕਰਕੇ ਹਰਿਆਣੇ ਦੇ ਜਿਹੜੇ ਕਿਸਾਨ ਨੇ, ਕਿਉਂਕਿ ਚੜੂਨੀ ਨਾਲ ਵੱਡੀ ਗਿਣਤੀ 'ਚ ਹਰਿਆਣੇ ਦੇ ਕਿਸਾਨ ਜੁੜੇ ਹੋਏ ਨੇ।
ਹੂੰ ਬਿਲਕੁਲ ਜੀ।
ਤੇ ਉਹ ਆਉਣਗੇ ਤਾਂ ਹਰਿਆਣੇ 'ਚ ਵੀ ਜਿਹੜਾ ਉਤਸ਼ਾਹ ਮਿਲੇਗਾ। ਤੇ ਨਾਲ ਹੀ ਗਾਇਕਾਂ ਦਾ ਆਉਣਾ ਵੀ Dallewal ਕੋਲੇ ਜਾਰੀ, ਆਪਾਂ ਨੇ ਦੇਖਿਆ ਬੱਬੂ ਮਾਨ ਉੱਥੇ ਆਏ, ਅਮਿਤੋਜ ਮਾਨ ਆਏ, ਹੋਰ ਬਹੁਤ ਸਾਰੇ ਗਾਇਕ ਹੁਣ ਗੀਤ ਵੀ ਬਣਾ ਰਹੇ ਨੇ Dallewal ਸਾਹਿਬ ਉਹਨਾਂ ਦੇ ਮਰਨ ਵਰਤ ਨੂੰ ਲੈ ਕੇ।
ਹੂੰ ਹੂੰ
ਸੋ ਜੇਕਰ ਇਸ ਸਭ ਕਾਸੇ ਦੇ ਬਾਵਜੂਦ ਪ੍ਰਧਾਨ ਮੰਤਰੀ ਗੰਭੀਰ ਹੁੰਦੇ ਨੇ ਤਾਂ ਉਹਦਾ ਸਵਾਗਤ ਕਰਨਾ ਬਣਦਾ ਹੈ ਮਨਦੀਪ ਜੀ, ਕਿ ਉਹ ਸੱਚਮੁੱਚ ਹੀ ਦਿਲ ਤੋਂ ਗੰਭੀਰ ਹੋਣ ਤੇ ਆਪਣੇ ਕੀਤੇ ਹੋਏ ਵਾਅਦੇ ਖੁਦ ਚੇਤੇ ਕਰਨ ਤੇ ਇਹ ਐਲਾਨ ਕਰਨ, ਮੀਟਿੰਗ ਬੁਲਾਉਣ ਦੀ ਵੀ ਲੋੜ ਨਹੀਂ, ਐਲਾਨ ਕਰ ਦੇਣ ਜਿਹੜੇ ਵਾਅਦੇ ਚ ਮੈਂ ਪੂਰੀ ਕਰ ਰਿਹਾ।
ਹੂੰ ਬਿਲਕੁਲ।
ਐਲਾਨ ਤਾਂ ਵੈਸੇ ਉਹਨਾਂ ਨੇ ਪਹਿਲਾਂ ਵੀ ਕੀਤੇ ਸੀ, ਹੁਣ ਕਿਸਾਨ ਕਹਿ ਰਹੇ ਨੇ, ਖਾਸ ਕਰਕੇ Dallewal ਸਾਹਿਬ ਨੇ ਜਿਹੜਾ ਖੂਨ ਦਾ ਅੰਗੂਠਾ ਲਾ ਕੇ ਇੱਕ ਚਿੱਠੀ ਪ੍ਰਧਾਨ ਮੰਤਰੀ ਨੂੰ ਭੇਜੀ ਸੀ, ਹੁਣ ਉਹਦੇ 'ਚ ਵੀ ਜ਼ਿਕਰ ਹੈ ਕਿ ਐਲਾਨ ਤਾਂ ਤੁਸੀਂ ਬਹੁਤ ਕੀਤੇ ਨੇ, ਪਰ ਹੁਣ ਅਸੀਂ ਲਿਖਤੀ ਲਵਾਂਗੇ, ਤੁਹਾਡੇ ਐਲਾਨਾਂ ਤੇ ਵਿਸ਼ਵਾਸ ਨਹੀਂ ਕਰਦੇ।
ਹੂੰ। ਜੀ। ਹੂੰ।
ਸੋ ਇਸ ਕਰਕੇ Dallewal ਸਾਹਿਬ ਦੀ ਜਿਹੜੀ ਸਿਹਤ ਹੈ ਉਹਦੇ ਪ੍ਰਤੀ ਜਾਗਣਾ ਚਾਹੀਦਾ ਹੈ ਕੇਂਦਰ ਸਰਕਾਰ ਨੂੰ, ਪ੍ਰਧਾਨ ਮੰਤਰੀ ਨੂੰ ਵੀ, ਤੇ ਖਾਸ ਕਰਕੇ ਹੁਣ ਪੰਜਾਬ ਸਰਕਾਰ ਹਾਲੇ ਤੱਕ ਵੀ ਸੁੱਤੀ ਪਈ ਹੈ।
ਹੂੰ।
ਹਜੇ ਤੱਕ ਵੀ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਜਗਜੀਤ ਸਿੰਘ Dallewal ਕੋਲ ਨਾ ਕੋਈ ਮੰਤਰੀ ਭੇਜਿਆ, ਨਾ ਕੋਈ ਵੱਡਾ ਅਧਿਕਾਰੀਆਂ ਦਾ ਕੋਈ ਵਫਦ, ਬਸ ਮਹਿਜ ਜ਼ਿਲ੍ਹਾ ਪ੍ਰਸ਼ਾਸਨ ਤੱਕ ਸੀਮਿਤ ਹੋ ਕੇ ਰਹਿ ਗਿਆ ਸਾਰਾ ਕੁਝ। ਹਾਲਾਂਕਿ ਪੰਜਾਬ ਸਰਕਾਰ ਨੂੰ ਇਹ ਭਲੀ ਭਾਂਤ ਪਣਾ ਪਤਾ ਹੋਣਾ ਚਾਹੀਦਾ ਹੈ ਕਿ Dallewal ਸਾਹਿਬ ਵੱਡੇ ਆਗੂ ਨੇ ਤੇ ਸਿਰਫ ਇਕੱਲੇ ਪਟਿਆਲੇ ਜ਼ਿਲ੍ਹੇ ਤੱਕ ਸੀਮਿਤ ਨਹੀਂ, ਪੰਜਾਬ ਦੇ ਕਿਸਾਨਾਂ ਦੇ ਮਾਮਲੇ ਨੂੰ ਲੈ ਕੇ, ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਨੂੰ ਕੀ ਦੇਸ਼ ਦੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਉਹ ਆਪਣੀ ਜਾਨ ਤੇ ਖੇਡ ਰਹੇ ਨੇ।
ਹੂੰ ਬਿਲਕੁਲ।
ਇਸ ਕਰਕੇ ਗੰਭੀਰ ਹੋਣਾ ਚਾਹੀਦਾ ਪੰਜਾਬ ਸਰਕਾਰ ਨੂੰ ਵੀ।
ਹੂੰ ਹੂੰ।
ਜੇਕਰ ਨਹੀਂ ਕੇਂਦਰ ਕੋਈ ਆਪਣੇ ਵੱਲੋਂ ਪਹਿਲ ਕਰਦਾ ਤਾਂ ਪੰਜਾਬ ਸਰਕਾਰ ਖੁਦ ਵਿਚੋਲਗੀ ਕਰੇ ਇਸ ਮਾਮਲੇ ਤੇ ਲੈ ਕੇ ਵੀ ਭਾਈ ਤੁਹਾਡੇ ਤੁਸੀਂ ਇਹ ਗੱਲਬਾਤ ਕਰੋ ਕਿਸਾਨਾਂ ਨਾਲ।
ਜੀ। ਹੂੰ।
ਤੇ ਇਸੇ ਤਰ੍ਹਾਂ ਜਿਹੜਾ ਸ਼ੰਭੂ ਬਾਰਡਰ ਤੇ ਕੱਲ੍ਹ ਗਿਆ ਸੀ ਜਥਾ ਆਪਣਾ ਮਨਦੀਪ ਜੀ, ਆਪਾਂ ਸਾਰਿਆਂ ਨੇ ਦੇਖਿਆ, ਹਰ ਵਾਰੀ ਇਵੇਂ ਹੁੰਦਾ ਹੈ ਉਸ ਜਥੇ ਨਾਲ ਕਿ ਪਹਿਲਾਂ ਬਹਿਸ ਹੁੰਦੀ ਹੈ ਥੋੜੀ ਦੇਰ, ਕਿਉਂਕਿ ਕਿਸਾਨਾਂ ਨੇ ਤਾਂ ਇਹ ਹੁੰਦਾ ਵੀ ਅਸੀਂ ਅੱਗੇ ਜਾਣਾ ਭਾਈ, ਤੇ ਫਿਰ ਕਹਿ ਵੀ ਆਪਣੇ ਆਪ ਨੂੰ ਮਰਜ਼ੀਵੜੀ ਰਹੇ ਨੇ, ਵੈਸੇ ਮਰਜ਼ੀਵੜੇ ਤਾਂ ਕਦੇ ਪਿੱਛੇ ਨਹੀਂ ਮੁੜਦੇ ਜਦੋਂ ਤੁਰ ਪੈਣਾ।
ਬਿਲਕੁਲ ਜੀ। ਹੂੰ। ਜੀ।
ਸੋ ਇਸ ਕਰਕੇ ਜਦੋਂ ਜਾਂਦੇ ਨੇ ਤਾਂ ਕੁਝ ਦੇਰ ਜਿਹੜੇ ਉੱਥੇ ਦੇ ਹੈਗੇ ਨੇ ਪੁਲਿਸ ਅਧਿਕਾਰੀ, ਉਹਨਾਂ ਨਾਲ ਬਹਿਸ ਕਰਦੇ ਨੇ, ਉਹ ਕਹਿੰਦੇ ਨੇ ਅਸੀਂ ਨਹੀਂ ਭਾਈ ਤੁਹਾਨੂੰ ਜਾਣ ਦੇਣਾ, ਪਹਿਲਾਂ ਮਨਜ਼ੂਰੀ ਲੈ ਕੇ ਆਓ। ਹੁਣ ਮਨਜ਼ੂਰੀ ਕਿਹਨੇ ਦੇਣੀ ਹੈ ਦੱਸੋ?
ਜੀ।
ਮਨਜ਼ੂਰੀ ਤਾਂ ਕੇਂਦਰ 'ਚ ਦਿੱਲੀ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਤੇ ਹਰਿਆਣਾ 'ਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ।
ਜੀ।
ਹੁਣ ਭਾਈ ਮਨਜ਼ੂਰੀ ਤਾਂ ਤੁਸੀਂ ਉਹ ਦੇਣੀ ਹੈ ਤੇ ਸੌ ਕਿਸਾਨਾਂ ਤੋਂ ਤੁਹਾਨੂੰ ਡਰ ਵੀ ਕਿਸ ਗੱਲ ਦਾ ਹੈ? ਜੇ ਚਲੇ ਵੀ ਜਾਣਗੇ ਪੈਦਲ ਉਹਨਾਂ ਨੇ ਜਾਣਾ ਹੈ, ਹਰ ਪੰਦਰਾਂ ਕਿਲੋਮੀਟਰ ਤੇ ਉਹਨਾਂ ਦਾ ਪੜਾਅ ਹੋਣਾ ਹੈ।
ਹੂੰ।
ਉਹ ਮੈਨੂੰ ਲੱਗਦਾ ਹੈ ਕਿ ਬੇਵਜ੍ਹਾ ਕਿਸਾਨਾਂ ਨੂੰ ਜਿਹੜੇ ਹੈਗੇ ਜਾਣ ਤੋਂ ਰੋਕ ਰਹੇ ਨੇ, ਧੱਕਾ ਹੈ। ਤੇ ਫਿਰ ਅਥਰੂ ਗੈਸ ਦੇ ਗੋਲੇ ਕੱਲ੍ਹ ਵਰਾਏ ਗਏ, ਇੱਕ ਕਿਸਾਨ ਦੀ ਅੱਖ ਵੀ ਨੁਕਸਾਨੀ ਗਈ, ਹੋਰ ਬਹੁਤ ਸਾਰੇ ਕਿਸਾਨ ਜ਼ਖਮੀ ਹੋਏ।
ਜੀ।
ਸਰਵਣ ਸਿੰਘ ਪੰਧੇਰ ਨੇ ਹੁਣ ਐਲਾਨ ਕੀਤਾ ਹੈ ਕਿ ਦੇਖੋ ਅੱਜ ਜਿਹੜਾ ਕੱਲ੍ਹ ਨੂੰ ਸੋਲਾਂ ਤਰੀਕ ਨੂੰ ਪੰਜਾਬ ਨੂੰ ਛੱਡ ਕੇ ਸਾਰੇ ਦੇਸ਼ 'ਚ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਹੋਇਆ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਨੇ, ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਅੰਦੋਲਨ ਚਲਾ ਰਹੇ, ਉਸ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਹੈ ਕੱਲ੍ਹ ਨੂੰ ਪਤਾ ਲੱਗੇਗਾ।
ਹੂੰ। ਬਿਲਕੁਲ ਜੀ।
ਤੇ ਇਸ ਦੇ ਨਾਲ ਨਾਲ ਅਠਾਰਾਂ ਤਰੀਕ ਨੂੰ ਹੁਣ ਜਿਹੜਾ ਹੈਗਾ ਕਿਸਾਨਾਂ ਨੇ ਐਲਾਨ ਕਰਤਾ ਇਸੇ ਮੋਰਚੇ ਨੇ, ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚੇ ਨੇ, ਕਿ ਪੰਜਾਬ 'ਚ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਾਰੇ ਪੰਜਾਬ 'ਚ ਰੇਲਾਂ ਰੋਕੀਆਂ ਜਾਣਗੀਆਂ।
ਹੂੰ।
ਇਹ ਮਨਦੀਪ ਜੀ ਠੀਕ ਹੈ ਵੀ ਜਦੋਂ ਹੁਣ ਕੋਈ ਸੁੱਤਾ ਪਿਆ ਜਾਗਦਾ ਹੀ ਨਾ ਹੋਵੇ ਤਾਂ ਕੁਝ ਨਾ ਕੁਝ ਕਰਨਾ ਪਵੇਗਾ। ਇਹਦੇ ਨਾਲ ਇਹ ਜ਼ਰੂਰ ਹੈ ਕਿ ਦੇਖੋ ਜਿਹੜੇ ਯਾਤਰੀ ਹੁੰਦੇ ਨੇ ਉਹਨਾਂ ਨੂੰ ਪਰੇਸ਼ਾਨੀ ਤਾਂ ਬਹੁਤ ਹੁੰਦੀ ਹੈ।
ਬਿਲਕੁਲ ਜੀ।
ਕਈ ਯਾਤਰੀਆਂ ਨੇ ਕਿਸੇ ਜ਼ਰੂਰੀ ਕੰਮ ਲਈ ਜਾਣਾ ਹੁੰਦਾ ਹੈ, ਸਮਾਂ ਸੀਮਤ ਹੁੰਦਾ ਹੈ, ਫਿਰ ਤਿੰਨ ਘੰਟੇ ਦੇ ਬੰਦ ਦੇ ਦਾ ਅਸਰ ਬਹੁਤ ਸ਼ਾਮ ਤੱਕ ਹੀ ਰਹਿੰਦਾ ਹੈ। ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਜਿਹੜੀ ਸਿਰਫ ਉਸ ਰੂਟ ਤੇ ਇੱਕ ਦਿਨ ਲਈ ਚੱਲਣੀ ਹੁੰਦੀ, ਕੈਂਸਲ ਹੋ ਜਾਂਦੀ ਹੈ, ਉਹ ਦੂਜੇ ਦਿਨ ਆਉਂਦੀ ਹੈ ਤੇ ਯਾਤਰੀ ਪਰੇਸ਼ਾਨ ਹੁੰਦੇ ਨੇ।
ਹੂੰ। ਜੀ।
ਪਰ ਹੁਣ ਕਰਨ ਤਾਂ ਕਿਸਾਨ ਵੀ ਕੀ ਕਰਨ?
ਹੂੰ।
ਨਹੀਂ, ਇਵੇਂ ਤਾਂ ਕਿਹਾ ਤਾਂ ਇਹ ਵੀ ਜਾ ਰਿਹਾ ਵੀ ਸ਼ੰਭੂ ਦਾ ਜਿਹੜਾ ਬਾਰਡਰ ਬੰਦ ਕੀਤਾ ਹੈ ਜੀ, ਬਹੁਤ ਸਾਰੀ ਪਰੇਸ਼ਾਨੀ ਹੋ ਰਹੀ ਲੋਕਾਂ ਨੂੰ। ਪਰ ਭਾਈ ਜਦੋਂ ਕੋਈ ਗੱਲ ਸੁਣਦਾ ਹੀ ਨਾ ਹੋਵੇ ਤਾਂ ਕਿਸਾਨ ਕਰੇ ਤਾਂ ਕੀ ਕਰੇ?
ਹੂੰ, ਬਿਲਕੁਲ।
ਇਹ ਵੀ ਤਾਂ ਹੈ ਨਾ, ਆਪਣੀ ਗੱਲ ਸੁਣਾਉਣ ਲਈ ਕੁਝ ਤਾਂ ਕਰਨਾ ਪਊਗਾ।
ਹੂੰ।
ਤੇ ਸ਼ੰਭੂ ਬਾਰਡਰ ਤਾਂ ਬੰਦ ਵੀ ਸਰਕਾਰਾਂ ਨੇ ਕੀਤਾ ਹੋਇਆ, ਕਿਸਾਨਾਂ ਨੇ ਤਾਂ ਕੀਤਾ ਨਹੀਂ।
ਬਿਲਕੁਲ। ਹੂੰ।
ਹਰਿਆਣਾ ਸਰਕਾਰ ਬਾਰਡਰ ਖੋਲ ਦੇਵੇ, ਕਿਸਾਨ ਅੱਗੇ ਚਲੇ ਜਾਣਗੇ। ਕਿਸਾਨ ਤਾਂ ਕਹਿ ਰਹੇ ਨੇ ਸ਼ਾਂਤਮਈ ਪ੍ਰੋਟੈਸਟ ਕਰਨਾ, ਹੁਣ ਤਾਂ ਉਹਦਾ ਸਿੱਧਾ ਸਿੱਧਾ ਗੱਲ ਹੈ ਵੈਸੇ ਵੀ ਕਿ ਅਸੀਂ ਤਾਂ ਪੈਦਲ ਜਾਣਾ ਹੈ, ਪੈਦਲ ਦਿੱਲੀ ਕੂਚ ਕਰਨਾ।
ਜੀ।
ਪਰ ਇੱਕ ਗੱਲ ਜ਼ਰੂਰ ਹੈ ਜਿਹੜੀ ਸੱਥਾਂ 'ਚ ਜਿਹੜੇ ਆਮ ਕਿਸਾਨ ਗੱਲ ਕਰਦੇ ਨੇ ਕਿ ਹੁਣ ਜਿਹੜਾ ਦਿੱਲੀ ਕੂਚ ਵਾਲਾ ਹੈ ਸਰਵਣ ਸਿੰਘ ਪੰਧੇਰ ਨੂੰ ਆਪਾਂ ਨੇ ਕੱਲ ਵੀ ਗੱਲ ਕੀਤੀ ਸੀ ਕਿ ਹੁਣ ਕੁਝ ਦਿਨਾਂ ਲਈ ਇਹਨੂੰ ਮੁਲਤਵੀ ਕਰ ਲੈਣਾ ਚਾਹੀਦਾ।
ਹੂੰ।
ਵੈਸੇ ਤਾਂ ਮੁਲਤਵੀ ਹੋ ਗਿਆ, ਜੇ ਨਵੇਂ ਸਿਰੋਂ ਐਲਾਨ ਨਹੀਂ ਕੀਤਾ ਉਹਨਾਂ ਨੇ ਕਿ ਅਗਲਾ ਜਥਾ ਕਦੋਂ ਜਾਏਗਾ, ਪਰ ਇਸ ਦੇ ਬਾਵਜੂਦ ਜੇ ਅਗਲਾ ਜਥਾ ਭੇਜਣ ਦੀ ਥਾਂ ਹੁਣ ਸਾਰਾ ਧਿਆਨ ਜਿਹੜਾ ਹੈਗਾ ਜਗਜੀਤ ਸਿੰਘ Dallewal ਵੱਲ ਤੇ ਖਨੌਰੀ ਬਾਰਡਰ ਤੇ ਇਕੱਠ ਵਧਾਉਣ ਵੱਲ ਲਾਉਣਾ ਚਾਹੀਦਾ, ਤਾਂ ਕਿ ਜੇ ਜਿੰਨਾ ਵੱਧ ਇਕੱਠ ਹੋਏਗਾ ਉੱਥੇ ਉਨੀ ਫਿਰ ਸੈਂਟਰ ਸਰਕਾਰ ਤੇ ਰਾਜ ਸਰਕਾਰ ਨੂੰ ਥੋੜੀ ਉਹਨਾਂ ਦੀ ਜਾਗ ਖੁੱਲੂਗੀ, ਜਿਹੜੇ ਕੁੰਭਕਰਨੀ ਨੀਂਦ ਉਹ ਸੁੱਤੇ ਪਏ ਨੇ।
ਜੀ।
ਇਸ ਦੇ ਨਾਲ ਦੋਵਾਂ ਸਰਕਾਰਾਂ ਤੇ ਦਬਾਅ ਬਣੇਗਾ, ਕੋਈ ਗੱਲਬਾਤ ਕਿਸਾਨਾਂ ਨਾਲ ਹੋਏਗੀ।
ਬਿਲਕੁਲ।
ਦੇਖੋ ਗੱਲਬਾਤ ਹੋਣੀ ਤਾਂ ਆਖਰ ਨੂੰ ਗੱਲਬਾਤ ਹੈ, ਤੇ ਗੱਲਬਾਤ ਨਾਲ ਹੀ ਕੋਈ ਰਾਹ ਖੁੱਲਣਾ ਹੈ, ਗੱਲਬਾਤ ਨਾਲ ਹੀ ਮਸਲਾ ਹੱਲ ਹੋਣਾ।
ਜੀ। ਹੂੰ।
ਪਤਾ ਨਹੀਂ ਕਿਉਂ ਦੇਰੀ ਕਰ ਰਹੇ ਨੇ ਕਿ ਕਿਸਾਨ ਆਗੂ ਦੀ ਕੋਈ ਕੀਮਤ ਹੀ ਨਹੀਂ ਸਮਝ ਰਹੇ ਜੀਵ ਜੀਵਨ ਦੀ ਕੇਂਦਰ ਤੇ ਰਾਜ ਸਰਕਾਰ ਵੀ। ਜਗਜੀਤ ਸਿੰਘ Dallewal ਜਿਹੜੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ, ਜਿਹੜੇ ਮਰਨ ਵਰਤ ਤੇ ਬੈਠੇ ਨੇ, ਜਾਨ ਦੀ ਆਹੂਤੀ ਦੇਣ ਨੂੰ ਤਿਆਰ ਬੈਠੇ ਨੇ, ਜਿਹੜੇ ਕਹਿ ਰਹੇ ਨੇ ਮੈਂ ਆਪਣੀ ਜਾਨ ਕਿਸਾਨਾਂ ਲਈ ਕੁਰਬਾਨ ਕਰਨ ਦੇਣੀ ਹੈ, ਕੀ ਕੇਂਦਰ ਤੇ ਜਿਹੜੀ ਹੈਗੀ ਹੈ ਸਟੇਟ ਸਰਕਾਰ ਉਹਨਾਂ ਦੀ ਨਜ਼ਰ 'ਚ ਉਸ ਕਿਸਾਨ ਆਗੂ ਦੇ ਜੀਵਨ ਲਈ ਕੋਈ ਥਾਂ ਨਹੀਂ ਹੈ?
ਹੂੰ। ਹੂੰ।
ਜੇ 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 ਇਵੇਂ ਲੱਗ ਰਿਹਾ ਹੈ ਇਵੇਂ ਕਿ ਉਹ ਬਿਲਕੁਲ ਇਸ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੇ, ਤੇ ਜੇਕਰ ਉਹ ਲੈਂਦੇ ਹੁੰਦੇ ਤਾਂ ਹੁਣ ਤੱਕ ਕਿਸਾਨਾਂ ਨਾਲ ਵੀਹ ਦਿਨ ਹੋ ਗਏ ਅੱਜ ਮਰਨ ਵਰਤ ਤੇ ਬੈਠੇ Dallewal ਨੂੰ, ਤੇ ਫਿਰ ਕਿਉਂ ਗੱਲਬਾਤ ਕਿਉਂ ਨਹੀਂ ਕਰ ਰਹੇ?
ਬਿਲਕੁਲ। ਹੂੰ।
ਸੋ ਜੇ ਪ੍ਰਧਾਨ ਮੰਤਰੀ ਨੇ ਕੱਲ ਗੱਲ ਕੀਤੀ ਹੈ ਜਿਹੜੀ ਮੀਡੀਆ ਦੇ ਅੱਜ ਇੱਕ ਹਿੱਸੇ 'ਚ ਖਬਰ ਚੱਲ ਰਹੀ ਹੈ, ਤਾਂ ਮੈਂ ਸਮਝਦਾ ਹਾਂ ਕਿ ਸੁਭ ਸ਼ਗਨ ਹੈ ਤੇ ਪ੍ਰਧਾਨ ਮੰਤਰੀ ਨੂੰ ਚਾਹੀਦਾ ਹੈ ਕਿ ਜਲਦੀ ਤੋਂ ਜਲਦੀ ਕੋਈ ਮੰਤਰੀਆਂ ਦੀ ਕਮੇਟੀ ਬਣਾਉਣ ਇਸ ਮਾਮਲੇ ਨੂੰ ਲੈ ਕੇ, ਖੇਤੀਬਾੜੀ ਮੰਤਰੀ ਅਗਵਾਈ ਕਰਨ ਚਾਹੇ ਗ੍ਰਹਿ ਮੰਤਰੀ ਅਗਵਾਈ ਕਰਨ।
ਜੀ। ਹੂੰ।
ਤੇ ਜੀ
ਕਿਉਂਕਿ ਜਿਹੜੀ ਜੀ ਜਗਜੀਤ ਸਿੰਘ Dallewal ਹੋਰਾਂ ਦੇ ਵੱਲੋਂ ਜਿਹੜੀ ਚਿੱਠੀ ਲਿਖੀ ਗਈ ਸੀ, ਹੋ ਸਕਦਾ ਉਹਨਾਂ ਤੱਕ ਪਹੁੰਚ ਗਈ ਹੋਵੇ, ਕਿਉਂਕਿ ਬੀਤੇ ਦਿਨ ਹੀ ਜਗਜੀਤ ਸਿੰਘ Dallewal ਹੋਰਾਂ ਦੇ ਵੱਲੋਂ ਇੱਕ ਸੰਦੇਸ਼ ਵੀ ਜਾਰੀ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਸੁਪਰੀਮ ਕੋਰਟ ਨੂੰ ਅਪੀਲ ਕੀਤੀ ਸੀ ਕਿ ਤੁਸੀਂ ਸਰਕਾਰ ਦੇ ਉੱਤੇ ਦਬਾਅ ਪਾਓ ਤਾਂ ਕਿ ਉਹ ਇੱਦਾਂ ਕਿਸਾਨਾਂ ਦੀਆਂ ਜਿਹੜੀ ਖੁਦਕੁਸ਼ੀਆਂ ਨੇ ਉਹ ਰੁਕ ਸਕਣ, ਮੇਰੀ ਜਿਹੜੀ ਜ਼ਿੰਦਗੀ ਆ ਉਹਦੀ ਦੀ ਪਰਵਾਹ ਨਾ ਕਰੋ ਤੁਸੀਂ।
ਬਿਲਕੁਲ ਜੀ, ਦੇਖੋ Dallewal ਸਾਹਿਬ ਤਾਂ ਬਹੁਤ ਅਡੋਲ ਨੇ, ਬਹੁਤ ਨਿਡਰ ਨਿਡਰ ਨੇ। ਇਸ ਉਮਰ 'ਚ ਜਦੋਂ ਬੰਦਾ ਕੈਂਸਰ ਵਰਗੇ ਭਿਆਨਕ ਰੋਗ ਤੋਂ ਪੀੜਤ ਹੋਵੇ, ਮਨਦੀਪ ਜੀ ਵੀਹਵਾਂ ਦਿਨ ਹੈ, ਕਹਿ ਦੇਣਾ ਸੌਖਾ ਹੈ।
ਹੂੰ। ਬਿਲਕੁਲ।
ਆਪਾਂ ਇੱਕ ਇੱਕ ਦੁਪਹਿਰ ਦਾ ਖਾਣਾ ਆ, ਸਵੇਰ ਦਾ ਖਾਣਾ, ਸ਼ਾਮ ਦਾ ਖਾਣਾ, ਇੱਕ ਵੇਲੇ ਦਾ ਵੀ ਖਾਣਾ ਕਿਤੇ ਲੇਟ ਹੋ ਜਾਵੇ, ਘਰਾਂ 'ਚ ਲੋਕੀ ਥਾਲਾਂ ਥਾਲੀਆਂ ਭਗਾ ਭਗਾ ਕੇ ਮਾਰਦੇ ਨੇ ਕਿ ਦੇਰ ਕਿਉਂ ਹੋ ਗਈ।
ਹੂੰ।
ਅੱਧੇ ਅੱਧੇ ਘੰਟੇ ਦੇ ਲੇਟ ਪਿੱਛੇ ਵੀ ਲੋਕ ਲੜ ਪੈਂਦੇ ਨੇ।
ਹੂੰ। ਬਿਲਕੁਲ ਜੀ, ਬਿਲਕੁਲ।
ਸੋ ਵੀਹ ਦਿਨ ਤੋਂ ਜੇ ਕੋਈ ਕਿਸਾਨਾਂ ਦਾ ਆਗੂ ਜਿਹੜਾ ਬਿਨਾਂ ਕੁਝ ਖਾਧਿਆਂ ਬਿਨਾਂ ਕੁਝ ਪੀਤਿਆਂ ਲਗਾਤਾਰ ਜਿਨ੍ਹਾਂ ਦਾ ਚੌਦਾਂ ਕਿਲੋ ਵਜ਼ਨ ਘਟ ਚੁੱਕਾ ਹੈ, ਜਿਹੜੇ ਕੈਂਸਰ ਵਰਗੇ ਨਾਮੁਰਾਦ ਰੋਗ ਤੋਂ ਪੀੜਤ ਨੇ, ਜੇ ਉਹ ਅਡੋਲ ਨਿਡਰਤਾ ਨਾਲ ਕਿਸਾਨੀ ਮਸਲਿਆਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਨੇ ਤਾਂ ਉਹਨਾਂ ਨੂੰ ਸਲਾਮ ਕਰਨਾ ਬਣਦਾ ਹੈ।
ਬਿਲਕੁਲ ਜੀ।
ਤੇ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਨੂੰ ਬਚਾਉਣ।
ਹੂੰ।
ਕਿਸਾਨ ਦੇ ਕਿਸਾਨ ਜਿਹੜਾ ਹੈਗਾ ਮਨਦੀਪ ਜੀ, ਖਾਸ ਕਰਕੇ ਪੰਜਾਬ ਦਾ ਕਿਸਾਨ, ਉਹ ਦੇਸ਼ ਦੇ ਲੋਕਾਂ ਦਾ ਢਿੱਡ ਭਰ ਕੇ ਉਹਨਾਂ ਦੀਆਂ ਜ਼ਿੰਦਗੀਆਂ ਬਚਾਉਂਦਾ ਹੈ।
ਹੂੰ।
ਤੇ ਅੱਜ ਜੇ ਕਿਸਾਨ ਆਗੂ ਨੂੰ ਮਰਨ ਵਰਤ ਰੱਖਣਾ ਪੈ ਰਿਹਾ, ਉਹ ਵੀ ਆਪਣੀਆਂ ਹੱਕੀ ਮੰਗਾਂ ਮਨਵਾਉਣ ਲਈ, ਤੇ ਮੰਗਾਂ ਵੀ ਉਹ ਜਿਹੜੀਆਂ ਪ੍ਰਵਾਨ ਕੀਤੀਆਂ ਸਰਕਾਰ ਨੇ, ਇਸ ਕਰਕੇ ਜਲਦੀ ਤੋਂ ਜਲਦੀ ਇਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਤੇ ਜਗਜੀਤ ਸਿੰਘ Dallewal ਦੀ ਜ਼ਿੰਦਗੀ ਹੈਗੀ ਜਿਹੜੀ ਉਹ ਬਚਾਉਣੀ ਚਾਹੀਦੀ ਹੈ।
ਹੂੰ।
ਕੇਂਦਰ ਤੇ ਪੰਜਾਬ ਸਰਕਾਰ ਨੂੰ ਗੰਭੀਰ ਹੋ ਕੇ ਉਹਨਾਂ ਨਾਲ ਤੁਰੰਤ ਬਿਨਾਂ ਕਿਸੇ ਦੇਰੀ ਤੋਂ ਗੱਲਬਾਤ ਦਾ ਰਾਹ ਅਪਣਾਉਣਾ ਚਾਹੀਦਾ।
ਬਿਲਕੁਲ ਜੀ ਸਰ, ਉਮੀਦ ਕਰਦੇ ਹਾਂ ਕਿ ਜਲਦ ਹੀ PM Modi ਹੋਰਾਂ ਦੇ ਵੱਲੋਂ ਕਿਸਾਨਾਂ ਦੇ ਮਸਲੇ ਹੱਲ ਕੀਤੇ ਜਾਣ ਤਾਂ ਕਿ ਜਿਹੜਾ ਮਰਨ ਵਰਤ ਹੈ ਉਹ ਜਿਹੜਾ ਜਗਜੀਤ ਸਿੰਘ Dallewal ਹੋਰਾਂ ਦਾ ਉਹ ਖਤਮ ਹੋ ਜਾਵੇ। ਤੇ ਸੋ ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ।